India Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਰਾਤ ਜਿਹੜੀ ਗੋਲੀ ਚੱਲਦੀ ਹੈ, ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਬਟਾਲਾ ਬਟਾਲਾ ਦਾ ਭੀੜ ਭਾੜ ਵਾਲਾ ਇਲਾਕਾ ਹੈ। ਕਾਦੀਆਂ ਰੋਡ ਜਿਹੜਾ ਰਾਤ ਵੀ ਦਸ ਗਿਆਰਾਂ ਵਜੇ ਤੱਕ ਪੂਰਾ ਰੋਡ ਚੱਲਦਾ ਹੈ, ਉੱਥੇ ਜਿਹੜਾ ਹੈ ਜੱਗੂ ਭਗਵਾਨਪੁਰੀਆ ਜੱਗੂ ਭਗਵਾਨਪੁਰੀਆ ਦੀ ਮਾਤਾ ਦੇ ਉੱਤੇ ਜਿਹੜੀਆਂ ਇਹ ਗੋਲੀਆਂ ਚਲਾਈਆਂ ਜਾਂਦੀਆਂ ਦੋ ਬਾਈਕ ਸਵਾਰ ਨੌਜਵਾਨਾਂ ਵੱਲੋਂ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ। ਇਹ ਘਰ ਆ, ਘਰ ਤੋਂ ਬਾਹਰ ਜਿਹੜੀਆਂ ਨੇ ਗੋਲੀਆਂ ਚੱਲਦੀਆਂ ਨੇ ਤੇ ਗੋਲੀਆਂ ਚੱਲਣ ਦੇ ਨਾਲ ਕਿਤੇ ਨਾ ਕਿਤੇ ਬਟਾਲਾ ਜਿਹੜਾ ਹੈ ਕਾਦੀਆਂ ਰੋਡ ਸਹਿਮ ਦੇ ਮਾਹੌਲ 'ਚ ਬਣ ਜਾਂਦਾ ਹੈ। ਤਸਵੀਰਾਂ ਨੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਕਿ ਇਸ ਜਗ੍ਹਾ ਦੇ ਉੱਤੇ ਜਿਹੜੀ ਇਹ ਗੋਲੀ ਚੱਲਦੀ ਹੈ, ਗੋਲੀ ਚੱਲਦੀ ਹੈ ਇਸ ਜਗ੍ਹਾ ਦੇ ਉੱਤੇ। ਤਸਵੀਰਾਂ ਨੇ ਬਟਾਲਾ ਦੀਆਂ ਤਸਵੀਰਾਂ ਨੇ, ਜਿਹੜਾ ਮੇਨ ਰੋਡ ਹੈ ਇਸ ਜਗ੍ਹਾ ਦੇ ਉੱਤੇ ਜਿਹੜੀ ਗੋਲੀ ਚੱਲਦੀ ਹੈ। ਕਰਨਵੀਰ ਸਿੰਘ ਅਤੇ ਜੱਗੂ ਭਗਵਾਨਪੁਰੀਆ ਦੀ ਮਾਤਾ ਦੇ ਉੱਤੇ ਗੋਲੀਆਂ ਚੱਲਦੀਆਂ ਚਲਾਈਆਂ ਜਾਂਦੀਆਂ ਨੇ। ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਬਟਾਲਾ ਦੇ ਵਿੱਚ। ਭਾਰੀ ਪੁਲਿਸ ਫੋਰਸ ਜਿਹੜੀ ਇੱਥੇ ਮੌਕੇ ਤੇ ਪਹੁੰਚ ਜਾਂਦੀ ਹੈ। ਤਸਵੀਰਾਂ ਨੇ, ਤੁਹਾਨੂੰ ਫਿਰ ਇੱਕ ਵਾਰੀ ਦਿਖਾਵਾਂਗੇ ਕਿ ਇਸ ਜਗ੍ਹਾ ਦੇ ਉੱਤੇ ਜੱਗੂ ਜੱਗੂ ਭਗਵਾਨਪੁਰੀਏ ਦੀ ਮਾਤਾ ਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ। ਤਸਵੀਰਾਂ ਨੇ ਬਟਾਲਾ ਸ਼ਹਿਰ ਦੀਆਂ ਤੇ ਇੱਧਰ ਰੋਡ ਜਿਹੜਾ ਹੈ, ਰੋਡ ਵੀ ਤੁਹਾਨੂੰ ਦਿਖਾ ਦਾਂਗੇ ਕਿ ਮੇਨ ਰੋਡ ਹੈ, ਮੇਨ ਰੋਡ ਦੇ ਉੱਤੇ ਜਿਹੜਾ ਹੈ ਉਹਨਾਂ ਦਾ ਘਰ ਹੈ। ਗੈਂਗਸਟਰ ਗੈਂਗਸਟਰ ਜੱਗੂ ਭਗਵਾਨਪੁਰੀਏ ਗੈਂਗਸਟਰ ਜੱਗੂ ਭਗਵਾਨਪੁਰੀਏ ਦੇ ਘਰ ਦੇ ਉੱਤੇ ਜਿਹੜੀਆਂ ਬਾਹਰ ਜਿਹੜੀਆਂ ਗੋਲੀਆਂ ਚੱਲੀਆਂ ਜਾਂਦੀਆਂ ਨੇ। ਕਰਨਵੀਰ ਸਿੰਘ ਉਹਦੇ ਤੇ ਵੀ ਗੋਲੀਆਂ ਚੱਲਦੀਆਂ ਨੇ ਤੇ ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਤਾ ਤੇ ਵੀ ਗੋਲੀਆਂ ਚੱਲਦੀਆਂ ਨੇ। ਗੋਲੀਆਂ ਚੱਲਣ ਦੇ ਨਾਲ ਜਿਹੜਾ ਹੈ ਕਿਤੇ ਨਾ ਕਿਤੇ ਬਟਾਲਾ ਜਿਹੜਾ ਹੈ ਸਹਿਮ ਦੇ ਮਾਹੌਲ ਦੇ ਵਿੱਚ। ਤਸਵੀਰਾਂ ਨੇ ਬਟਾਲੇ ਦੀਆਂ, ਤੁਹਾਨੂੰ ਤਸਵੀਰ ਵੀ ਦਿਖਾ ਦਾਂਗੇ। ਘਰ ਦੀਆਂ ਤਸਵੀਰਾਂ ਨੇ ਕਿ ਇਸ ਘਰ ਤੋਂ ਬਾਹਰ ਜਿਹੜੇ ਨਿਕਲੇ ਸੀ ਜੱਗੂ ਭਗਵਾਨਪੁਰੀਏ ਦੀ ਮਾਤਾ ਬਾਹਰ ਨਿਕਲੀ ਸੀ ਤੇ ਨਾਲ ਉਹਦਾ ਕਰੀਬੀ ਜਿਹੜਾ ਹੈ ਕਰਨਵੀਰ ਸਿੰਘ ਵੀ ਉਹਦੇ ਨਾਲ ਸੀ। ਤੇ ਜਦੋਂ ਉਹ ਬਾਹਰ ਗੱਡੀ ਦੇ ਵਿੱਚ ਨਿਕਲ ਕੇ ਬਹਿੰਦੇ ਨੇ ਤਾਂ ਦੋ ਅਣਪਛਾਤੇ ਜਿਹੜੇ ਨੇ ਬਾਈਕ ਸਵਾਰ ਪਹੁੰਚਦੇ ਨੇ, ਉਹਨਾਂ ਵੱਲੋਂ ਜਿਹੜੀਆਂ ਨੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਸਵੀਰਾਂ ਬਟਾਲਾ ਸ਼ਹਿਰ ਦੀਆਂ ਨੇ, ਤਸਵੀਰਾਂ ਬਟਾਲਾ ਸ਼ਹਿਰ ਦੇ ਵਿੱਚ ਗੈਂਗਸਟਰ ਜੱਗੂ ਭਗਵਾਨਪੁਰੀ ਦੀ ਮਾਤਾ ਦੇ ਉੱਤੇ ਜਿਹੜੀਆਂ ਨੇ ਗੋਲੀਆਂ ਚਲਾਈਆਂ ਜਾਂਦੀਆਂ। ਉਹਦਾ ਜਿਹੜਾ ਕਰੀਬੀ ਹੈ ਕਰਨਵੀਰ ਸਿੰਘ, ਉਹਦੀ ਮੌਕੇ ਤੇ ਹੀ ਜਿਹੜੀ ਕਿਤੇ ਮੌਤ ਹੋ ਜਾਂਦੀ ਹੈ ਤੇ ਮਾਤਾ ਜਿਹੜੀ ਹੈ ਉਹਨੂੰ ਰੈਫਰ ਕੀਤਾ ਜਾਂਦਾ ਅੰਮ੍ਰਿਤਸਰ ਦੇ ਵਿੱਚ ਤੇ ਉਹਦੀ ਵੀ ਜਿਹੜੀ ਹੈ ਮੌਤ ਹੋ ਜਾਂਦੀ। ਜੱਗੂ ਭਗਵਾਨਪੁਰੀਏ ਦੀ ਮਾਤਾ ਦੀ ਜਿਹੜੀ ਹੈ ਮੌਤ ਹੋ ਚੁੱਕੀ ਤੇ ਨਾਲ ਉਹਦਾ ਕਰੀਬੀ ਜਿਹੜਾ ਹੈ ਕਰਨਵੀਰ ਸਿੰਘ ਕਰਨਵੀਰ ਸਿੰਘ ਦੀ ਵੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਸਵੀਰਾਂ ਨੇ ਬਟਾਲਾ ਦੀਆਂ ਤਸਵੀਰਾਂ ਨੇ, ਭੀੜ ਭਾੜ ਵਾਲੇ ਦਾ ਇਲਾਕਾ ਜਿਹੜਾ ਰੋਡ ਹੈ ਮੇਨ ਕਾਦੀਆਂ ਰੋਡ ਦੇ ਉੱਤੇ ਜਿਹੜਾ ਹੈ ਇਹ ਵਾਰਦਾਤ ਹੁੰਦੀ ਹੈ ਤੇ ਵਾਰਦਾਤ ਕਿਤੇ ਨਾ ਕਿਤੇ ਹੁੰਦੀ ਹੈ ਤੇ ਵਾਰਦਾਤ ਤੋਂ ਬਾਅਦ ਜਿਹੜਾ ਹੈ ਸਾਰਾ ਬਟਾਲਾ ਜਿਹੜਾ ਹੈ ਸਹਿਮਿਆ ਜਾਂਦਾ ਹੈ। ਆਪਾਂ ਤੁਹਾਨੂੰ ਬਟਾਲੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕਿਤੇ ਨਾ ਕਿਤੇ ਜਿਹੜਾ ਪੂਰਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਵੱਡੀ ਵਾਰਦਾਤ ਹੋਈ ਹੈ। ਵਾਰਦਾਤ ਦੇ ਵਿੱਚ ਜਿਹੜੀ ਭਾਰੀ ਪੁਲਿਸ ਫੋਰਸ ਵੀ ਇੱਥੇ ਪਹੁੰਚਦੀ ਹੈ, ਉਹ ਵੀ ਜਿਹੜੀ ਜਾਂਚ ਦੇ ਵਿੱਚ ਜੁਟੀ ਹੈ ਵੀ ਕੌਣ ਲੋਕ ਨੇ ਜਿਨ੍ਹਾਂ ਨੇ ਇਹਨਾਂ ਤੇ ਗੋਲੀਆਂ ਚਲਾਈਆਂ ਨੇ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਾਂਗੇ ਕਿ ਇਹਦੇ ਘਰ ਦੇ ਬਾਹਰ ਜਿਹੜੀਆਂ ਨੇ ਗੋਲੀਆਂ ਚੱਲਦੀਆਂ ਨੇ। ਗੋਲੀਆਂ ਚੱਲਣ ਦੇ ਨਾਲ ਕਿਤੇ ਨਾ ਕਿਤੇ ਪੂਰਾ ਇਲਾਕਾ ਜਿਹੜਾ ਹੈ ਸਹਿਮ ਦੇ ਮਾਹੌਲ ਦੇ ਵਿੱਚ ਚਲਾ ਜਾਂਦਾ ਹੈ। ਤਸਵੀਰਾਂ ਨੇ ਬਟਾਲਾ ਦੀਆਂ, ਜਿੱਥੇ ਰਾਤ ਗੋਲੀ ਚੱਲਦੀ ਹੈ, ਕਰਨਵੀਰ ਸਿੰਘ ਤੇ ਮਾਤਾ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਨੇ ਆਪਾਂ ਬਟਾਲੇ ਦੀਆਂ ਤਸਵੀਰਾਂ ਨੇ ਤੁਹਾਨੂੰ ਦਿਖਾਵਾਂਗੇ, ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਬਟਾਲਾ ਸ਼ਹਿਰ ਦੀਆਂ ਤਸਵੀਰਾਂ ਨੇ। ਆਪਾਂ ਸਪੋਰਟ ਵੀ ਦਿਖਾਵਾਂਗੇ ਕਿ ਇੱਥੇ ਜਿਹੜੀ ਗੋਲੀ ਚੱਲਦੀ ਏ ਤੇ ਨਾਲ ਦੀ ਨਾਲ ਦਹਿਸ਼ਤ ਦਾ ਮਾਹੌਲ ਜਿਹੜਾ ਬਣ ਜਾਂਦਾ ਹੈ। ਤਸਵੀਰਾਂ ਨੇ ਇਸ ਜਗ੍ਹਾ ਤੇ ਜਿਹੜੀ ਗੱਡੀ ਲੱਗੀ ਹੋਈ ਲੱਗੀ ਸੀ ਤੇ ਉਹਦੀ ਮਾਤਾ ਦੇ ਉੱਤੇ ਤੇ ਕਰਨਵੀਰ ਸਿੰਘ ਜਿਹੜਾ ਉਹਦਾ ਕਰੀਬੀ ਹੈ ਉਹਦੇ ਉੱਤੇ ਜਿਹੜੀ ਹੈ ਗੋਲੀਆਂ ਚਲਾਈਆਂ ਜਾਂਦੀਆਂ, ਦੋਨਾਂ ਦੀਆਂ ਜਿਹੜੀ ਹੈ ਮੌਤ ਹੋ ਜਾਂਦੀ ਹੈ। ਸੋ ਬਟਾਲਾ ਦੀ ਤ- ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬਟਾਲਾ ਸਹਿਮ ਦੇ ਮਾਹੌਲ ਦੇ ਵਿੱਚ ਹੈ। ਬਟਾਲਾ ਦੇ ਵਿੱਚ ਦੇਰ ਰਾਤ ਗੋਲੀਆਂ ਚੱਲਣ ਦਾ ਜਿਹੜਾ ਇਹ ਮਾਮਲਾ ਸਾਹਮਣੇ ਆਇਆ ਹੈ ਤੇ ਉਹਦੇ ਵਿੱਚ ਜੱਗੂ ਭਗਵਾਨਪੁਰੀਆ, ਉਹਦੀ ਮਾਤਾ ਦੀ ਤੇ ਕਰੀਬੀ ਜਿਹੜਾ ਹੈ ਕਰਨਵੀਰ ਸਿੰਘ, ਦੋਨਾਂ ਦੇ ਜਰੀਏ ਮੌਤ ਹੋ ਚੁੱਕੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ now India Punjabi, Lucky Rajput, Batala.